ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਘਟਨਾ ਸਾਹਮਣੇ ਆ ਰਹੀ ਆ ਜਿੱਥੇ ਕਿ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ, ਤਾਬੜਤੋੜ ਗੋਲੀਆਂ ਨੇ ਜਿਹੜੀਆਂ ਚੇਅਰਮੈਨ ਦੇ ਉੱਪਰ ਚਲਾ ਦਿੱਤੀਆਂ ਗਈਆਂ ਨੇ। ਤਾਂ ਬੀਤੀ ਰਾਤ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹ ਹਮਲਾਵਰ ਨੇ ਜਿਹੜੇ ਬਾਈਕ ਦੇ ਉੱਪਰ ਆਉਂਦੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਦੇ ਵੱਲੋਂ ਚੇਅਰਮੈਨ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ Punjab ਦੇ ਵਿੱਚ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਵਾਪਰ ਚੁੱਕੀਆਂ ਨੇ, ਜਿੱਥੇ ਹਮਲਾਵਰ ਕਿਸੇ ਵੀ ਜਗ੍ਹਾ ਤੇ ਕਿਸੇ ਵਿਅਕਤੀ ਦੇ ਉੱਪਰ ਫਾਇਰਿੰਗ ਕਰ ਦਿੰਦੇ ਨੇ। ਤੇ ਉੱਥੇ ਹੀ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਜਿੱਥੇ ਕਿ ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਹਜਹਾਨਪੁਰ ਦੇ ਵਿੱਚ ਇੱਕ ਚੇਅਰਮੈਨ ਹਰਜਿੰਦਰ ਸਿੰਘ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਆ ਜਿਹੜੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜ ਤੋਂ ਛੇ ਵਾਰ ਫਾਇਰਿੰਗ ਕੀਤੀ ਗਈ ਹੈ। ਤਾਂ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਤਿੰਨ ਹਮਲਾਵਰ ਨੇ ਜਿਹੜੇ ਆਉਂਦੇ ਨੇ ਤੇ ਬਾਅਦ ਦੇ ਵਿੱਚ ਇਹਨਾਂ ਦੇ ਵੱਲੋਂ ਫਾਇਰਿੰਗ ਆ ਜਿਹੜੀ ਕੀਤੀ ਜਾਂਦੀ ਹੈ। ਤਾਂ ਇਸ ਦੌਰਾਨ ਵਾਲ-ਵਾਲ ਬਚ ਜਾਂਦੇ ਨੇ ਚੇਅਰਮੈਨ। ਤਾਂ ਇਹਨਾਂ ਦੇ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ ਹੈ, ਹਮਲਾ ਕਿਉਂ ਕੀਤਾ ਗਿਆ, ਇਹ ਹਜੇ ਸਾਹਮਣੇ ਨਹੀਂ ਆਇਆ, ਪਰ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ।
ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਪੰਚਾਇਤ ਮੈਂਬਰ ਆ।
ਕੀ ਘਟਨਾ ਵਾਪਰੀ ਇੱਥੇ ਕੁਝ ਸਮਾਂ ਪਹਿਲਾਂ?
ਹਾਂਜੀ, ਇੱਥੇ ਦੇਖੋ ਜੀ, ਸਾਡੇ ਜਿਹੜੇ ਚੇਅਰਮੈਨ ਸਾਹਿਬ ਆ ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ। ਆ ਇਹ ਪੰਜ ਛੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ? ਛੇ ਫਾਇਰ ਹੋਏ ਆ।
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ ਪਰ ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ।
ਮੂੰਹ ਬੰਦੇ?
ਤੇ ਦੇਖੋ ਜੀ, ਸਾਡੇ ਪਿੰਡ ਵਿੱਚ ਮਤਲਬ ਸਾਡੇ ਚੇਅਰਮੈਨ ਹੀ ਸੇਫ ਤੇ ਦੂਜੇ ਕਿੱਦਾਂ ਰਹਿ ਸਕਦੇ ਆ?
ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ।
ਤੁਹਾਡਾ ਕੀ ਅਹੁਦਾ ਵਾ?
ਮੈਂ ਵਾਈਸ ਚੇਅਰਮੈਨ ਆ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ ਦਾ।
ਕੀ ਘਟਨਾ ਵਾਪਰੀ ਹੁਣ ਕੁਝ ਸਮਾਂ ਪਹਿਲਾਂ ਇੱਥੇ?
ਕੁਛ ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ, ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਿੰਨੇ ਫਾਇਰ ਚੱਲੇ ਇੱਥੇ?
ਦੇਖੋ, ਉਹਨਾਂ ਨੇ ਚਲਾਏ ਤਾਂ ਬਹੁਤ ਫਾਇਰ ਆ, ਲੇਕਿਨ ਸਾਨੂੰ ਮਿਲੇ ਖਾਲੀ ਛੇ ਆ, ਦੋ ਪਿਸਤੌਲ ਸੀਗੇ।
ਦੋ ਪਿਸਤੌਲ?
ਦੋ ਪਿਸਤੌਲਾਂ ਦੀਆਂ ਗੋਲੀਆਂ ਚੋਂ ਨਿਕਲੇ ਆ।
Punjab ਕਿਹੜੇ ਮਾਹੌਲ 'ਚ ਜੀ- ਜੀ- ਨਿਕਲ ਰਿਹਾ? ਦੇਖੋ, ਤੁਹਾਡੇ ਤੇ ਵੀ ਹਮਲਾ ਹੋਇਆ ਲਗਾਤਾਰ।
Punjab ਦਾ ਹੁਣ ਕੀ ਕਰੀਏ, ਬੇੜਾ ਹੀ ਗਰਕ ਹੋਇਆ ਹੈਗਾ। ਆਪ ਹੀ ਦੱਸ ਦੋ ਕਿ ਹੈਗੀ ਸੁਰੱਖਿਆ? ਘਰ ਦੇ ਬਾਹਰ ਸੁਰੱਖਿਆ ਹੈ ਨਹੀਂ।
ਜਿਹੜੇ ਹਮਲਾਵਰ ਮੂੰਹ ਢਕਿਆ ਸੀ ਜਾਂ ਕਿੱਦਾਂ ਸੀ?
ਮੂੰਹ ਢਕੇ ਹੋਏ ਸੀ।
ਟੋਟਲ ਦੋ ਜਣੇ ਸੀ?
ਦੋ ਜਣੇ।
ਦੋਵਾਂ ਕੋਲ ਪਿਸਟਲ?
ਦੋਨਾਂ ਕੋਲ ਪਿਸਟਲ, ਦੋਨਾਂ ਨੇ ਮੋਟਰਸਾਈਕਲ ਰੋਕ ਕੇ ਚਲਾਏ।
ਹੁਣ ਮੋਟਰਸਾਈਕਲ ਰੋਕ ਕੇ ਚਲਾਏ।
ਹੂੰ।
ਮੰਗ ਕਰਨੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਕਰਨੀ ਆ ਨਾ ਕੋਈ, ਦੇਖ ਲਓ ਜੇ ਕੋਈ ਹੁੰਦਾ ਤਾਂ, ਜਾਂ ਕੋਈ ਹੋਰ ਕਾਰਵਾਈ ਦੱਸੋ, ਉੱਥੇ ਚੱਲ ਜਾਂਦੇ ਆ। ਹੈਗਾ ਕੋਈ ਜਵਾਬ ਤਾਂ ਦੱਸ ਦਿਓ।
ਪਤਾ ਨਹੀਂ, ਸਵੇਰ ਨੂੰ ਲੱਭ ਲਾਂਗੇ।
ਕਿੰਨੇ ਰੌਂਦ ਲੱਭੇ ਮੌਕੇ ਤੋਂ ਬਾਈ?
ਛੇ ਛੇ ਖਾਲੀ ਰੌਂਦ ਲੱਭੇ ਆ।
ਛੇ ਲੱਭ ਚੁੱਕੇ ਆ।
ਹਾਂ।
ਮੌਕੇ ਤੇ ਪੁਲਿਸ ਦਾ ਕੋਈ ਆਲਾ ਅਧਿਕਾਰੀ ਪਹੁੰਚਾ?
ਜਿਹੜੇ ਚੱਲੇ ਆ।
ਮੌਕੇ ਤੇ ਪੁਲਿਸ ਤੇ ਗਈ ਪਹੁੰਚ ਵਿਚਾਰੀ, ਪਰ ਹੁਣ ਇਹਨਾਂ ਨੂੰ ਦੇਖੋ ਕਿ ਕੋਈ ਸਰਚ ਕਰਾਉਂਦੇ, ਟਰੇਸ ਕਰ ਪਾਉਂਦੇ ਕਿ ਨਹੀਂ।
ਕੀ ਨਾਮ ਆ?
ਮੇਰਾ ਨਾਮ ਭਾਈ ਦੀਪਕ ਜੀ।
ਕੀ ਘਟਨਾ ਵਾਪਰੀ ਇੱਥੇ ਕੋਈ
ਘਟਨਾ ਜੀ, ਮੇਰੇ ਚਾਚਾ ਜੀ ਆ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ। ਇਹ ਨਾ ਆਏ ਸੀਗੇ ਕੰਮ ਤੋਂ ਆਪਣੇ ਤੋਂ ਵਾਪਸ, ਤੇ ਜਿੱਦਾਂ ਆਪਾਂ ਸੈਰ ਕਰਨ ਪਿੰਡਾਂ ਵਿੱਚ ਆਮ ਹੀ ਨਿਕਲ ਆਈਦਾ ਘਰ ਤੋਂ ਬਾਹਰ, ਕੁਛ ਵੀ ਨਹੀਂ ਦੂਰੀ ਅਜੇ ਜੀ, ਬਸ ਆਮ ਆਪਣੇ ਘਰ ਤੋਂ ਦੂਜੇ ਘਰ ਤੱਕ ਸੈਰ ਕਰਨ ਆਏ ਆ, ਤੇ ਅਣਪਛਾਤੇ ਵਿਅਕਤੀ ਆਏ ਕੋਈ ਦੋ ਮੋਟਰਸਾਈਕਲ ਤੇ, ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਭਾਜੀ, ਜਿਨ੍ਹਾਂ ਵਿੱਚੋਂ ਛੇ ਕੁ ਫਾਇਰ ਤੇ ਪੁਲਿਸ ਮੁਲਾਜ਼ਮਾਂ ਨੂੰ ਹੋਏ ਆ।
ਰੌਂਦ ਬਰਾਮਦ ਹੋ ਚੁੱਕੇ ਆ?
ਰੌਂਦ ਬਰਾਮਦ ਹੋ ਚੁੱਕੇ ਭਾਜੀ, ਤੇ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਭਾਜੀ। ਚੱਲਦਿਆਂ ਚੱਲਦਿਆਂ ਉਹ ਪਿੱਛੇ ਘਰ ਤੱਕ ਬੰਦੇ ਭੱਜੇ ਭਾਜੀ, ਘਰ ਦੇ ਗੇਟ ਦੇ ਅੱਗੇ ਤੱਕ ਬੰਦੇ ਭੱਜੇ ਭਾਜੀ। ਉਹ ਪਿਸਟਲ ਉਹਨਾਂ ਦੇ ਕੋਲ ਮੌਜੂਦ ਸੀ, ਦੋ ਪਿਸਟਲਾਂ ਦੇ ਨਾਲ ਫਾਇਰਿੰਗ ਕੀਤੀ ਭਾਜੀ ਉਹਨਾਂ ਨੇ।
ਮੌਕੇ ਤੇ ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਹੋ, ਕੋਈ ਮੰਗ ਕਰਨੀ ਚਾਹੁੰਦੇ ਹੋ?
ਹਾਂਜੀ ਭਾਜੀ। ਹਾਂਜੀ ਭਾਜੀ, ਮੈਡਮ ਨੂੰ ਫੋਨ ਕੀਤਾ ਸੀਗਾ, ਐਸਐਚਓ ਸੋਨਮ ਮੈਡਮ ਜੀ ਨੂੰ, ਤੇ ਉਹਨਾਂ ਨੇ ਭੇਜੇ ਆ ਜੀ ਅਧਿਕਾਰੀ ਜੋ ਵੀ ਆਪਣੇ।
ਕਾਰਵਾਈ ਦੀ ਮੰਗ ਕਰਦੇ ਹੋ, ਕਾਰਵਾਈ ਕੀਤੀ ਹੈ?
ਕਾਰਵਾਈ ਭਾਜੀ ਹੋਣੀ ਚਾਹੀਦੀ ਆ, ਤੁਹਾਡੇ ਸਾਹਮਣੇ ਆ, ਜੇ ਕੋਈ ਇੱਥੇ ਇੰਨੇ ਚੁਣੇ ਹੋਏ ਬੰਦਿਆਂ ਦਾ ਨੁਮਾਇੰਦਾ ਹੀ ਨਹੀਂ ਸੇਫ, ਤੇ ਹੋਰ ਭਾਜੀ ਆਮ ਇਨਸਾਨ ਤੋਂ ਅਸੀਂ ਕੀ ਆਸ ਕਰਦੇ ਆ? ਕਿੰਨੀ ਇਲੈਕਸ਼ਨ ਦੇ ਵਿੱਚ ਵੋਟ ਪੈਂਦੀ ਹੈ ਇਸ ਇਨਸਾਨ ਨੂੰ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਤੇ ਅਸੀਂ ਆਮ ਇਨਸਾਨ ਤੋਂ ਕੀ ਆ ਮੰਗ ਕਰਦੇ ਆ ਇਨਸਾਫ ਦੀ ਭਾਜੀ? ਜੇ ਇੱਕ ਇੰਨਾ ਇਲੈਕਟਿਡ ਬੰਦਾ ਹੀ ਨਹੀਂ ਸੇਫ, ਤੇ ਆਮ ਇਨਸਾਨ ਕੀ ਸੇਫ ਆ ਇੱਥੇ?
ਨਹੀਂ, ਚੇਅਰਮੈਨ ਸਾਹਿਬ ਇੱਥੇ ਮੌਜੂਦ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਜਿਨ੍ਹਾਂ ਗੋਲੀਆਂ ਚੱਲੀਆਂ?
ਚੇਅਰਮੈਨ ਤੋਂ ਪੁੱਛਿਆ ਜਾਊਗਾ ਤਫਤੀਸ਼ ਦੇ।
ਨੇ ਉਹਨਾਂ ਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ, ਤੁਸੀਂ ਮੌਕੇ ਤੇ ਪਹੁੰਚੇ ਹੋ?
ਚੇਅਰਮੈਨ ਬਾਥਰੂਮ ਕਰਨ ਨਿਕਲੇ ਸੀਗੇ ਤੇ ਇਧਰੋਂ ਵਾਪਸ ਜਾ ਰਹੇ ਇੱਥੇ।
ਅੱਛਾ ਜੀ। ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਜਾਣਕਾਰੀ ਹਜੇ ਨਹੀਂ ਪਤਾ ਕਰ ਰਹੇ ਹਾਂ।
ਕਿੰਨੇ ਰੋ- ਰੋ- ਕਿੰਨੇ ਖੋਲ ਬਰਾਮਦ ਹੋਏ?
ਦੇਖਦੇ ਹਾਂ। ਛੇ ਰੌਂਦ ਬਰਾਮਦ ਕੀਤੇ, ਛੇ ਰੌਂਦ ਬਰਾਮਦ, ਛੇ ਰੌਂਦ।
ਛੇ ਰੌਂਦ ਬਰਾਮਦ ਹੋਏ ਮੌਕੇ ਤੋਂ?